ਹੋਇਆ ਭਾਜੀ ਇੱਥੇ?
ਭਾਜੀ, ਮੇਰੇ ਕੋਲ ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲੇ ਆ। ਮੈਂ ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। 3 ਵਜੇ ਫੇਰ ਆਏ। ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। 30 35 ਮੋਟਰਸਾਈਕਲ ਸੀ, 50 ਜਣੇ ਸੀ ਉਹ। ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ।
ਗੋਲੀਆਂ ਚਲਾਈਆਂ?
ਗੋਲੀਆਂ ਚਲਾਈਆਂ ਤਿੰਨ।
ਤੇ ਸੀਸੀਟੀਵੀ ਹੈਗੀ ਕੋਈ?
ਸਾਰੀ ਸੀਸੀ ਹੈਗੀ ਸਾਡੇ ਕੋਲ, ਜਦੋਂ ਲੰਘ ਕੇ ਜਾਂਦੇ ਆ ਵਾਪਸ।
ਤੇ ਖੋਲ ਕਿੰਨੇ ਲੱਭੇ?
ਖੋਲ ਇਹਨਾਂ ਨੂੰ ਪਤਾ ਨਹੀਂ ਦੋ, ਪਤਾ ਨਹੀਂ ਤਿੰਨ ਲੱਭ ਗਏ। ਤਿੰਨ ਫਾਇਰ ਕੀਤੇ ਉਹਨਾਂ ਨੇ।
ਯਾਰ, ਪਹਿਲਾਂ ਵਾਕ ਥਰੂ
ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ। ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛਡਾਈ, ਅੱਜ ਬਚਾਈ ਹੈ ਭੱਜ ਕੇ।
ਹੁਣ ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਪਹੁੰਚ ਗਈ ਹੈ ਜੀ।
ਸਾਂਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਵੀ ਇੱਥੇ ਗੋਲੀ ਚੱਲੀ ਆ। ਜੇ ਵੈਰੀਫਾਈ ਕਰ ਰਹੇ ਆ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅੱਛਾ ਸਰ, ਖੋਲ ਵਗੈਰਾ ਲੱਭੇ ਆ ਜਾਂ ਫਿਰ?
ਨਹੀਂ, ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ, ਨਾ ਖੋਲ ਮਿਲੇ। ਜੇ ਖੋਲ ਮਿਲਣਗੇ ਤੇ ਪਤਾ ਲੱਗ ਜਾਊਗਾ, ਕਲੀਅਰ ਹੋ ਜਾਊਗਾ ਫਿਰ ਵੀ।
ਤਾਂ ਸਰ, ਤੁਹਾਡੇ ਕੀ ਪਤਾ ਲੱਗਾ, ਕਿੰਨੇ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਇਹਨਾਂ ਦੇ ਕਹਿਣ ਤੇ ਆ ਤੇ 30 35 ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ, ਸਾਹਮਣੇ ਆਈ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਅੱਛਾ ਸਰ, ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ, ਜੇ ਇਹਨਾਂ ਦੀ ਗੱਲ 'ਚ ਥੋੜੀ ਜਿਹੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸੇ ਨਾਲ ਧੱਕੇਸ਼ਾਹੀ ਕਰਨੀ?
ਨਹੀਂ, ਰਿਕਵਰੀ ਵਾਲੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਨਹੀਂ ਹੈਗਾ ਤੇ ਕੋਈ ਸਾਡੇ ਕੋਲ ਆਣ ਕੇ ਦੱਸਣ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰ ਰਿਹਾ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਉਹਨਾਂ ਨੇ ਇਦਾਂ ਕੀਤਾ ਫਿਰ ਗਲਤ ਹੈ।
ਤਾਂ ਕਾਰਵਾਈ ਬਣੇਗੀ ਸਰ?
ਫਿਰ ਬਣਦੀ ਕਾਰਵਾਈ ਕੀਤੀ ਜਾਏ।
ਹੋਇਆ ਭਾਜੀ ਇੱਥੇ?
ਭਾਜੀ, ਮੇਰੇ ਕੋਲ ਕਿਸ਼ਤਾਂ ਵਾਲੇ ਪੈਸੇ ਲੈਣ ਆਏ ਸੀ, ਠੀਕ ਹੈ। ਬੰਦੇ ਮੇਰੇ ਦਾ ਮੋਟਰਸਾਈਕਲ ਹੀ ਕੰਮ ਕਰਦਾ ਮੇਰੇ ਕੋਲ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ। ਮੈਂ ਕਿਹਾ, ਸਰ, ਪਰਸੋਂ ਪੈਸੇ ਆਪਣੇ ਲੈ ਜਿਓ ਆ ਕੇ। ਕਹਿੰਦੇ, ਅੱਜ ਅਸੀਂ ਲੈ ਕੇ ਜਾਣੇ, ਜਾਂ ਮੋਟਰਸਾਈਕਲ ਲੈ ਕੇ ਜਾਣਾ ਜਾਂ ਪੈਸੇ ਲੈ ਕੇ ਜਾਣੇ ਆ। ਮੈਂ ਕਿਹਾ, ਮੋਟਰਸਾਈਕਲ ਮੇਰੇ ਕੋਲ ਆ। ਕਹਿੰਦੇ, ਤੂੰ ਕਿੱਥੇ ਆ? ਮੈਂ ਕਿਹਾ, ਮੈਂ ਕੀ ਮਾਲੇ ਆ। ਮੈਂ ਆਪਣੇ ਵੱਲੋਂ ਤੇ ਜਾਨ ਛਡਾਈ, ਠੀਕ ਆ। ਫੇਰ ਮੈਨੂੰ ਫੋਨ ਆਇਆ, ਕਹਿੰਦੇ, ਕਿੱਥੇ ਆ? ਮੈਂ ਕਿਹਾ, ਮੈਂ ਪਿੰਡ ਕਣਕ ਬੀਜਣ ਦਿਆਂ ਵਾਂ। ਉਹ ਮੇਰੇ ਕੋਲ ਆਏ, ਮੇਰੇ ਨਾਲ ਬਹਿਸਬਾਜ਼ੀ ਕਰਕੇ ਗਏ। ਇੱਥੇ ਮੈਂ ਰੋਟੀ ਖਾਣ ਦਿਆਂ ਹਾਂ। ਮੇਰੇ ਨਾਲ ਬਹਿਸਬਾਜ਼ੀ ਕਰਕੇ ਦੋ ਜਣੇ ਚਲ ਗਏ ਆ। 3 ਵਜੇ ਫੇਰ ਆਏ। ਮੈਂ ਆਪਣੀ ਕਣਕ ਬੀਜਣ ਦਿਆਂ ਹਾਂ ਪੈਲੀ ਦੇ ਵਿੱਚ। ਮੈਂ ਟਰੈਕਟਰ ਆਪਣਾ ਚੱਲਦਾ ਛੱਡ ਕੇ ਆਪਣੀ ਜਾਨ ਬਚਾਈ ਆ। 30 35 ਮੋਟਰਸਾਈਕਲ ਸੀ, 50 ਜਣੇ ਸੀ ਉਹ। ਤਿੰਨ ਉਹਨਾਂ ਨੇ ਮੇਰੇ ਮਗਰ ਫਾਇਰ ਕੀਤੇ ਆ।
ਗੋਲੀਆਂ ਚਲਾਈਆਂ?
ਗੋਲੀਆਂ ਚਲਾਈਆਂ ਤਿੰਨ।
ਤੇ ਸੀਸੀਟੀਵੀ ਹੈਗੀ ਕੋਈ?
ਸਾਰੀ ਸੀਸੀ ਹੈਗੀ ਸਾਡੇ ਕੋਲ, ਜਦੋਂ ਲੰਘ ਕੇ ਜਾਂਦੇ ਆ ਵਾਪਸ।
ਤੇ ਖੋਲ ਕਿੰਨੇ ਲੱਭੇ?
ਖੋਲ ਇਹਨਾਂ ਨੂੰ ਪਤਾ ਨਹੀਂ ਦੋ, ਪਤਾ ਨਹੀਂ ਤਿੰਨ ਲੱਭ ਗਏ। ਤਿੰਨ ਫਾਇਰ ਕੀਤੇ ਉਹਨਾਂ ਨੇ।
ਯਾਰ, ਪਹਿਲਾਂ ਵਾਕ ਥਰੂ
ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਜੀ। ਮੈਂ ਆਪਣੀ ਜਾਨ ਬਹੁਤ ਮੁਸ਼ਕਲ ਛਡਾਈ, ਅੱਜ ਬਚਾਈ ਹੈ ਭੱਜ ਕੇ।
ਹੁਣ ਪੁਲਿਸ ਪਹੁੰਚ ਗਈ ਮੌਕੇ ਤੇ?
ਪੁਲਿਸ ਪਹੁੰਚ ਗਈ ਹੈ ਜੀ।
ਸਾਂਗਣੇ ਪਿੰਡ ਚ ਆਏ ਆ ਤੇ ਇਹਨਾਂ ਦੀ ਕਾਲ ਆਈ ਕਿ ਇੱਥੇ ਗੋਲੀ ਚੱਲੀ ਆ। ਜੇ ਵੈਰੀਫਾਈ ਕਰ ਰਹੇ ਆ, ਗੋਲੀ ਚੱਲੀ ਤੇ ਜ਼ਰੂਰ ਜਿਹੜੇ ਕੋਈ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅੱਛਾ ਸਰ, ਖੋਲ ਵਗੈਰਾ ਲੱਭੇ ਆ ਜਾਂ ਫਿਰ?
ਨਹੀਂ, ਅਜੇ ਨਹੀਂ ਕੋਈ ਖੋਲਾਂ ਵਾਲੇ ਪਾਸੇ ਗਏ, ਨਾ ਖੋਲ ਮਿਲੇ।
ਹਾਂ।
ਜੇ ਖੋਲ ਮਿਲਣਗੇ ਤੇ ਪਤਾ ਲੱਗ ਜਾਊਗਾ, ਕਲੀਅਰ ਹੋ ਜਾਊਗਾ ਫਿਰ ਵੀ ਗੋਲੀ ਚੱਲੀ।
ਤਾਂ ਸਰ, ਤੁਹਾਡੇ ਕੀ ਪਤਾ ਲੱਗਾ, ਕਿੰਨੇ ਨੌਜਵਾਨ ਇੱਥੇ ਪਹੁੰਚਦੇ ਨੇ ਜੀ?
ਇਹਨਾਂ ਦੇ ਕਹਿਣ ਤੇ ਆ ਆਂਦੇ 30 35 ਮੋਟਰਸਾਈਕਲ ਆਏ ਆ।
ਕਹਿੰਦੇ ਸੀਸੀਟੀਵੀ ਆਈ ਸੀ ਕੋਈ, ਸਾਹਮਣੇ ਆਈ ਸੀਸੀਟੀਵੀ?
ਤੇ ਮੇਰੇ ਕੋਲ ਅਜੇ ਨਹੀਂ ਆਈ, ਜਦੋਂ ਆਈ ਆਪ ਦੇਖਾਂਗੇ, ਜੇ ਹੋਈ ਤੇ ਜ਼ਰੂਰ ਵੇਖਾਂਗੇ।
ਹਾਂ। ਅੱਛਾ ਸਰ, ਰਿਕਵਰੀ ਵਾਲੇ ਜਿਸ ਤਰ੍ਹਾਂ ਦੱਸਦੇ ਪਏ ਆ, ਜੇ ਇਹਨਾਂ ਦੀ ਗੱਲ 'ਚ ਥੋੜੀ ਜਿਹੀ ਵੀ ਸੱਚਾਈ ਹੈਗੀ ਤਾਂ ਲੱਗਦਾ ਰਿਕਵਰੀ ਵਾਲੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕਿਸੇ ਨਾਲ ਧੱਕੇਸ਼ਾਹੀ ਕਰਨੀ?
ਨਹੀਂ, ਰਿਕਵਰੀ ਵਾਲੇ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਨਹੀਂ ਹੈਗਾ ਤੇ ਕੋਈ ਸਾਡੇ ਕੋਲ ਆਣ ਕੇ ਦੱਸਣ ਵੀ ਆਹ ਪ੍ਰੋਬਲਮ ਹੈ ਸਾਨੂੰ, ਸਾਡੇ ਕਿਸ਼ਤ ਨਹੀਂ ਤਾਰ ਰਿਹਾ ਕੋਈ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ।
ਪੁਲਿਸ ਪ੍ਰਸ਼ਾਸਨ ਹੂੰ, ਬਿਲਕੁਲ।
ਠੀਕ ਹੈ, ਇਹ ਚੀਜ਼ ਜਿਹੜੀ ਗਲਤ ਹੈ, ਜੇ ਉਹਨਾਂ ਨੇ ਇਦਾਂ ਕੀਤਾ ਫਿਰ ਗਲਤ ਹੈ, ਫਿਰ ਬਣਦੀ ਕਾਰਵਾਈ ਕੀਤੀ।
ਹੂੰ ਹੂੰ ਹੂੰ। ਧੱਕੇਸ਼ਾਹੀ ਨਹੀਂ ਚੱਲਦੀ। ਤਾਂ ਕਾਰਵਾਈ ਬਣੇਗੀ ਸਰ?